ਤੁਰੇ ਆ ਰਹੇ ਹੋ ਤਾਂ ਇੰਨੇ ਵਿੱਚ ਇੱਕ ਆਰਡਰ ਪਾਸ ਹੋਇਆ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ 26, 27, 28 ਤਰੀਕ 3 ਦਿਨ ਬੰਦ ਰਹਿਣਗੀਆਂ। ਕੀ ਲੱਗਦਾ ਉੱਥੇ ਤਾਂ ਹੁਣ ਜਿੱਤ ਹੋ ਗਈ ਇੱਕ ਹਿਸਾਬ ਦੀ ਤੁਹਾਡੇ, ਤੁਸੀਂ ਤੁਰੇ ਹੋ, ਤੁਸੀਂ ਭਾਵਨਾਵਾਂ ਲੈ ਕੇ ਤੁਰੇ ਹੋ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਪੂਰੇ ਪੰਜਾਬ 'ਚ ਬੰਦ ਕਰਾਉਣਾ ਚਾਹੁੰਦੇ ਤੁਸੀਂ?
ਮੈਂ ਫਿਰ ਇਹੀ ਕਹੂੰਗਾ ਵੀ ਸਾਹਿਬਜ਼ਾਦਿਆਂ ਨੇ ਸ਼ਹਾਦਤ ਸਿਰਫ ਫਤਿਹਗੜ੍ਹ ਸਾਹਿਬ ਵਾਸਤੇ ਤਾਂ ਨਹੀਂ ਦਿੱਤੀ ਨਾ। ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇਸ਼ ਨੂੰ ਬਚਾਉਣ, ਭਾਰਤ ਨੂੰ ਬਚਾਉਣ, ਧਰਮ ਨੂੰ ਬਚਾਉਣ, ਹਨਾ, ਉਸ ਵਾਸਤੇ ਮਤਲਬ ਆਪਾਂ ਕਹੀਏ ਵੱਡੇ ਪੱਧਰ ਦੀ ਸ਼ਹਾਦਤ ਆ। ਉਹ ਇਹ ਥੋੜੀ ਵੀ ਇੱਥੇ ਦੇਤੀ ਜੀ, ਇਸ ਜ਼ਿਲ੍ਹੇ ਵਾਸਤੇ ਦੇਤੀ, ਇਦਾਂ ਨਹੀਂ। ਪਰ ਮੈਂ ਚਾਹੂੰਗਾ ਵੀ ਪੂਰੇ ਭਾਰਤ ਦੇ ਵਿੱਚ ਹੋਣੇ ਚਾਹੀਦੇ, ਕਿਉਂਕਿ 2 ਅਕਤੂਬਰ, 15 ਅਗਸਤ, 26 ਜਨਵਰੀ ਪੂਰੇ ਭਾਰਤ ਦੇ ਵਿੱਚ ਬੰਦ ਹੁੰਦੇ ਆ ਨਾ, ਤਾਂ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਤੇ ਵੀ ਪੂਰੇ ਭਾਰਤ ਦੇ ਵਿੱਚ ਬੰਦ ਹੋਣੇ ਚਾਹੀਦੇ। ਸਾਨੂੰ ਹੁਣ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪ੍ਰਚਾਰ ਪ੍ਰਸਾਰ ਵੱਲ ਲੈ ਕੇ ਜਾਣ ਦੀ ਜ਼ਰੂਰਤ ਹੈ, ਚਾਹੇ ਉਹ ਆਪਣੇ ਹਿੰਦੂ ਧਰਮ ਦੇ ਬੱਚੇ ਆ, ਚਾਹੇ ਉਹ ਸਾਡੇ ਸਿੱਖ ਧਰਮ ਦੇ ਬੱਚੇ ਆ, ਕਿਸੇ ਵੀ ਧਰਮ ਦੇ ਬੱਚੇ, ਉਹਨਾਂ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ, ਕਿਉਂਕਿ ਜਦੋਂ ਉਹਨਾਂ ਨੂੰ ਇਤਿਹਾਸ ਪਤਾ ਹੋਊਗਾ ਨਾ, ਉਹ ਸਹੀ ਚੀਜ਼ ਵਾਸਤੇ ਕੰਮ ਕਰਨਗੇ। ਫਿਰ ਉਹ ਇਹ ਨਹੀਂ ਦੇਖਣਗੇ ਵੀ ਇਹ ਹਿੰਦੂ ਧਰਮ ਦਾ ਕੰਮ ਹੈ, ਮੈਂ ਸਿੱਖ ਨਾ ਜਾਵਾਂ, ਮੈਂ ਹਿੰਦੂ ਧਰਮਾਂ ਤੇ ਮੈਂ ਸਿੱਖ ਕੰਮਾਂ ਵਾਸਤੇ ਨਾ ਜਾਵਾਂ। ਜਦੋਂ ਉਹਨਾਂ ਨੂੰ ਇਤਿਹਾਸ ਦੀ ਰਿਐਲਿਟੀ ਪਤਾ ਹੋਊਗੀ, ਸੱਚ ਪਤਾ ਹੋਊਗਾ, ਤਾਂ ਉਹ ਇੱਕ ਦੂਜੇ ਵਾਸਤੇ ਵੀ ਖੜਨਗੇ। ਹਰ ਧਰਮ ਦੇ ਵਿੱਚ ਨਾ ਕੁਝ ਨਾ ਕੁਝ ਅਜਿਹੇ ਬੰਦੇ ਹੁੰਦੇ ਹੀ ਨੇ। ਮੰਨ ਲਓ ਵੀ ਨਰਾਤਿਆਂ ਵਿੱਚ ਵੀ ਅਸੀਂ ਦੇਖਿਆ ਕੋਈ ਹਿੰਦੂ ਧਰਮ ਦੇ 2-4 ਯਾਰ ਦੋਸਤ ਸਾਡੇ ਵੀ ਜਿਹੜਾ ਸੇਵਨ ਕਰ ਲੈਂਦੇ ਹੋਣਗੇ, ਪਰ ਬਹੁਤ ਤਾਦਾਦ ਦੇ ਵਿੱਚ ਇਦਾਂ ਦੇ 90%, 99% ਨਹੀਂ ਕਰਦੇ। ਸੋ ਇੱਧਰ ਵੀ ਇਦਾਂ ਹੀ ਹੈ, ਪਰ ਜਿਹੜੇ ਕਰਦੇ ਨੇ, ਚਾਹੇ ਉਹ ਨਰਾਤਿਆਂ ਵਾਲੇ ਪਾਸੇ ਤੁਸੀਂ ਚੱਲ ਜਾਓ, ਚਾਹੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਪਾਸੇ ਆ ਜਾਓ, ਮੈਂ ਕਹੂੰਗਾ ਵੀ ਜਿਹੜੇ ਕਰਦੇ ਨੇ ਉਹਨਾਂ ਨੂੰ ਖੁਦ ਸੋਝੀ ਆਉਣੀ ਚਾਹੀਦੀ ਹੈ। ਬਾਕੀ ਗੁਰੂ ਸਾਹਿਬ ਮੱਤ ਬਖਸ਼ਣ, ਅਸੀਂ ਕੌਣ ਹੁੰਨੇ ਆ ਇਹ ਗੱਲ ਕਹਿਣ ਵਾਲੇ।
ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਬਿਆਨ ਦਿੱਤਾ, ਯੂ ਟਰਨ ਮਾਰਿਆ ਗਿਆ ਵੀ ਇਸ ਦਿਨ ਮਾਤਮੀ ਬਿਗਲ ਵਜਾਏ ਜਾਣਗੇ। ਵਿਰੋਧ ਹੋਇਆ, ਸੰਗਤ ਜਾਗੀ ਤੇ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਐਲਾਨ ਵਾਪਸ ਲੈਣਾ ਪੈ ਗਿਆ। ਇਹ ਜ਼ਰੂਰੀ ਨਹੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਵੇ ਵੀ ਇੰਨੇ ਦਿਨਾਂ ਤੋਂ ਇੰਨੇ ਦਿਨਾਂ ਤੱਕ ਸ਼ਰਾਬ ਦੇ ਠੇਕੇ ਬੰਦ ਹੋਣਗੇ। ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਝੁਕੂਗੀ ਤੇ ਇਹ ਬੰਦ ਕਰ ਦੇ ਵੀ ਜਥੇਦਾਰ ਸਾਹਿਬ ਨੂੰ ਵੀ ਲੱਗਦਾ ਵੀ ਇਹ ਹੁਣ ਐਲਾਨ ਕਰ ਦੇਣਾ ਚਾਹੀਦਾ ਤੋਂ ਹੁਕਮਨਾਮਾ?
ਬਹੁਤ ਵਧੀਆ, ਬਹੁਤ ਵਧੀਆ। ਜ਼ਿਆਦਾ ਮੈਂ ਕਹੂੰਗਾ ਤੁਸੀਂ ਸਵਾਲ ਪੁੱਛਿਆ, ਜੇ ਉੱਥੋਂ ਹੁਕਮ ਹੋ ਜੇ ਫਿਰ ਕਿਸੇ ਦੀ ਕੀ ਮਜਾਲ ਹੈ ਵੀ ਬੰਦਾ ਖੋਲ ਹੀ ਜਾਵੇ। ਸਰਕਾਰ ਵੀ ਕਿੱਥੋਂ ਭਾਜੀ ਉਹ ਉਸ ਚੀਜ਼ ਦਾ ਵਿਰੋਧ ਕਰ ਲੂਗੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਜੂ।
Rajdhani TV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਤੁੰਨਾ। ਤੁਸੀਂ ਨੌਜਵਾਨ ਦੇਖ ਰਹੇ ਹੋ, ਨੌਜਵਾਨ ਦੇ ਹੱਥ 'ਚ ਤਖਤੀ ਫੜੀ ਹੋਈ ਹੈ। ਗੁਰਦੁਆਰਾ ਸਾਹਿਬ ਦੇ ਅੰਦਰੋਂ ਨਿਕਲਿਆ ਨੌਜਵਾਨ ਤੇ ਗੱਲਬਾਤ ਕਰਾਂਗੇ। ਤਖਤੀ ਫੜੀ ਹੈ, ਤਖਤੀ ਉੱਤੇ ਲਿਖਿਆ ਹੋਇਆ ਹੈ ਇੱਕ ਸਵਾਲ ਅਤੇ ਰੋਸ। ਤਾਂ ਪੜ੍ਹ ਕੇ ਸੁਣਾਵਾਂਗੇ ਕੀ ਤਖਤੀ ਲਿਖੀ ਹੈ। ਸਵਾਲ ਲਿਖਿਆ ਉੱਤੇ ਰੋਸ, ਜੇਕਰ 2 ਅਕਤੂਬਰ, 15 ਅਗਸਤ, 26 ਜਨਵਰੀ ਨੂੰ ਠੇਕੇ ਬੰਦ ਹੋ ਸਕਦੇ ਨੇ ਤਾਂ ਫਿਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਠੇਕੇ ਬੰਦ ਕਿਉਂ ਨਹੀਂ ਹੋ ਸਕਦੇ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਭਾਈ ਤੁਹਾਡਾ ਜੀ?
ਮੇਰਾ ਨਾਮ ਤਰਨਜੋਤ ਸਿੰਘ ਹੈ ਜੀ।
ਤਰਨਜੋਤ ਜੀ, ਤਖਤੀ ਲੈ ਕੇ ਤੁਰੇ ਹੋਏ ਹੋ, ਗੁਰੂ ਘਰ ਦੇ ਅੰਦਰੋਂ ਨਿਕਲ ਰਹੇ ਹੋ, ਕਿੱਥੋਂ ਤੁਰੇ ਸੀ, ਕਿੱਥੇ ਚੱਲੇ ਹੋ, ਕੀ ਤੁਹਾਡੇ ਅੰਦਰ ਦੀ ਭਾਵਨਾਵਾਂ ਹੈਗੀਆਂ?
ਦੇਖੋ, ਮੈਂ ਲੁਧਿਆਣੇ ਦਾ ਹੀ ਰਹਿਣ ਵਾਲਾ ਤੇ ਮੈਂ ਜਿਹੜਾ ਐਮਬੀਡੀ ਮਾਲ ਤੋਂ ਪੈਦਲ ਤੁਰਿਆ ਸੀਗਾ, ਇਹ ਸੋਚ ਕੇ ਵੀ ਮੈਂ ਜਗਰਾਉਂ ਪੁਲ ਤੱਕ ਪੈਦਲ ਜਾਣਾ, ਉੱਥੋਂ ਪੈਦਲ ਹੀ ਵਾਪਸ ਆਉਣਾ। ਤੇ ਜੀ ਬਿਲਕੁਲ।
ਅੱਛਾ, ਵਾਪਸੀ ਵੀ ਇੱਧਰ ਹੀ ਹੈ।
ਫਿਰ ਮਤਲਬ ਵੀ ਮੇਰਾ ਮੋਟਿਵ ਹੈ ਵੀ ਸੜਕ 'ਤੇ ਲੋਕ ਲੰਘਦੇ ਟੱਪਦੇ ਤੇ ਸੜਕ 'ਤੇ 3-4 ਮਾਲ ਵੀ ਆਉਂਦੇ ਆ ਤੇ ਮਾਲਾਂ ਦੇ ਬਾਹਰ ਵੀ ਮੈਂ 15-15 ਮਿੰਟ ਲਗਾ ਰਿਹਾ ਤਾਂ ਕਿ ਬੱਚੇ ਲੋਕਾਂ ਨੂੰ ਤਿਆਰ ਕਰਾ ਕੇ ਮਾਲਾਂ 'ਚ ਲੈ ਕੇ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡਾ ਦਿਹਾੜਾ ਕੀ ਹੈ। ਤੇ ਗੁਰਦੁਆਰਾ ਸਾਹਿਬ 'ਚੋਂ ਤਾਂ ਮੈਂ ਅਰਦਾਸ ਕਰਕੇ ਨਿਕਲਿਆ, ਮੱਥਾ ਟੇਕਿਆ, ਜਲ ਛਕਿਆ ਤੇ ਮੈਂ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਤੇਰਾ ਓਟ ਆਸਰਾ ਲੈ ਕੇ ਤੂੰ ਮਨ ਦੇ ਵਿੱਚ ਇਹ ਚੀਜ਼ ਪਾਈ ਹੈ ਤੇ ਮੈਂ ਲੈ ਕੇ ਨਿਕਲਿਆ ਵੀ ਖੌਰੇ ਇਹ ਚੀਜ਼ ਸੱਚ ਹੋ ਜਾਵੇ ਤੇ ਅਸੀਂ ਮਤਲਬ ਸ਼ੁਕਰਾਨਾ ਕਰੀਏ ਤੁਹਾਡਾ ਤੇ ਜਿਹੜੀ ਹੈ ਸਰਕਾਰ ਦੀ ਵੀ ਸ਼ਲਾਘਾ ਨਾਲ ਹੀ ਕਰਦੀ ਹੈ ਵੀ ਚਲੋ।
ਤੁਸੀਂ ਹੁਣ ਤੁਰੇ ਆ ਰਹੇ ਹੋ ਤਾਂ ਇੰਨੇ ਵਿੱਚ ਇੱਕ ਆਰਡਰ ਪਾਸ ਹੋਇਆ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ 26, 27, 28 ਤਰੀਕ 3 ਦਿਨ ਬੰਦ ਰਹਿਣਗੀਆਂ। ਕੀ ਲੱਗਦਾ ਉੱਥੇ ਤਾਂ ਹੁਣ ਜਿੱਤ ਹੋ ਗਈ ਇੱਕ ਹਿਸਾਬ ਦੀ ਤੁਹਾਡੇ, ਤੁਸੀਂ ਤੁਰੇ ਹੋ, ਤੁਸੀਂ ਭਾਵਨਾਵਾਂ ਲੈ ਕੇ ਤੁਰੇ ਹੋ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਪੂਰੇ ਪੰਜਾਬ 'ਚ ਬੰਦ ਕਰਾਉਣਾ ਚਾਹੁੰਦੇ ਤੁਸੀਂ, ਕਿੱਦਾਂ ਚਾਹੁੰਦੇ ਹੋ?
ਦੇਖੋ, ਮੈਂ ਹਜੇ ਨੋਟੀਫਿਕੇਸ਼ਨ ਨਹੀਂ ਪੜਿਆ, ਮੈਂ ਹੁਣੇ ਮਤਲਬ ਮੋਬਾਈਲ ਤਾਂ ਚਲਾਉਣ ਦਾ ਮੌਕਾ ਨਹੀਂ ਮਿਲਿਆ, ਹੱਥ 'ਚ ਫੜਿਆ, ਗੁਰੂ ਸਾਹਿਬ ਅਰਦਾਸ ਕਰਕੇ ਨਿਕਲੇ ਆ ਤੇ ਤੁਸੀਂ ਦੱਸ ਰਹੇ ਹੋ ਤਾਂ ਇਹ ਬਹੁਤ ਵਧੀਆ ਗੱਲ ਹੈ। ਮਤਲਬ ਦੇਖੋ, ਗੁਰੂ ਘਰ ਚੋਂ ਨਿਕਲਦੇ ਆ ਤੇ ਕਿੱਦਾਂ ਦੀ ਖਬਰ ਆਪਾਂ ਨੂੰ ਹਨਾ ਸੁਣਨ ਨੂੰ ਮਿਲ ਰਹੀ ਹੈ ਤੇ ਬਹੁਤ ਵਧੀਆ ਗੱਲ ਹੈ। ਪਰ ਮੈਂ ਫਿਰ ਇਹੀ ਕਹੂੰਗਾ ਵੀ ਸਾਹਿਬਜ਼ਾਦਿਆਂ ਨੇ ਸ਼ਹਾਦਤ ਸਿਰਫ ਫਤਿਹਗੜ੍ਹ ਸਾਹਿਬ ਵਾਸਤੇ ਤਾਂ ਨਹੀਂ ਦਿੱਤੀ ਨਾ, ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇਸ਼ ਨੂੰ ਬਚਾਉਣ, ਭਾਰਤ ਨੂੰ ਬਚਾਉਣ, ਧਰਮ ਨੂੰ ਬਚਾਉਣ ਹਨਾ, ਉਸ ਵਾਸਤੇ ਮਤਲਬ ਆਪਾਂ ਕਹੀਏ ਵੱਡੇ ਪੱਧਰ ਦੀ ਸ਼ਹਾਦਤ ਆ। ਉਹ ਇਹ ਥੋੜੀ ਵੀ ਇੱਥੇ ਦੇਤੀ ਜੀ, ਇਸ ਜ਼ਿਲ੍ਹੇ ਵਾਸਤੇ ਦੇਤੀ, ਇੱਦਾਂ ਨਹੀਂ। ਠੀਕ ਹੈ, ਇੱਕ ਤਰ੍ਹਾਂ ਦੀ ਉਹ ਬਿਲਕੁਲ ਛੋਟੀ ਜਿਹੀ ਜਿੱਤ ਆ, ਪਰ ਮੈਂ ਚਾਹੂੰਗਾ ਵੀ ਪੂਰੇ ਭਾਰਤ ਦੇ ਵਿੱਚ ਹੋਣੇ ਚਾਹੀਦੇ, ਕਿਉਂਕਿ 2 ਅਕਤੂਬਰ, 15 ਅਗਸਤ, 26 ਜਨਵਰੀ ਪੂਰੇ ਭਾਰਤ ਦੇ ਵਿੱਚ ਬੰਦ ਹੁੰਦੇ ਆ ਨਾ, ਤਾਂ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਤੇ ਵੀ ਪੂਰੇ ਭਾਰਤ ਦੇ ਵਿੱਚ ਬੰਦ ਹੋਣੇ ਚਾਹੀਦੇ।
ਕੀ ਲੱਗਦਾ ਵੀ ਤੁਹਾਡੇ ਇਸ ਤਰੀਕੇ ਨਾਲ ਰੋਸ ਕਰਨ ਨਾਲ ਸਰਕਾਰ ਜਾਗੇ? ਕਿਉਂਕਿ ਸਰਕਾਰ ਨੂੰ ਵੱਧ ਪਤਾ ਹੋਣਾ ਚਾਹੀਦਾ ਜਿਹੜੀ ਸ਼ਹਾਦਤ ਦੀ ਤੁਸੀਂ ਗੱਲ ਕਰਦੇ ਹੋ, ਅੱਜ ਬੱਚਾ ਬੱਚਾ ਜਾਣਦਾ, ਇਕੱਲੀ ਕੌਮ ਦੀ, ਸਿੱਖ ਕੌਮ ਦੀ ਸ਼ਹਾਦਤ ਨਹੀਂ ਹੈਗੀ ਜਿਵੇਂ ਤੁਸੀਂ ਗੱਲ ਕੀਤੀ ਆ, ਤੇ ਹਰ ਹਿੰਦੂ ਧਰਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਬਚਾਉਣ ਦੀ ਵੀ ਗੱਲ ਇੱਥੇ ਹੁੰਦੀ ਹੈ। ਤੇ ਕੀ ਸਰਕਾਰ ਨੂੰ ਨਹੀਂ ਪਤਾ ਇਹਨਾਂ ਦਿਨਾਂ ਵਿੱਚ ਇੱਕ ਬੰਦ ਕਰ ਦੇਣਾ ਚਾਹੀਦਾ ਹੈ?
ਦੇਖੋ, ਇਹੀ ਤਾਂ ਸਾਡੇ ਬੈਕਲੌਗਸ, ਇਹੀ ਸਾਡੀ ਤਰਾਸਦੀ ਹੈ ਵੀ ਅਸੀਂ ਉਹਨਾਂ ਤੱਕ ਆਪਣੀ ਗੱਲ ਠੋਸ ਤਰੀਕੇ ਨਾਲ ਨਹੀਂ ਰੱਖ ਸਕਦੇ ਵੀ ਸਾਡੀ ਇਹ ਮੰਗ ਹੈ। ਕਿਉਂਕਿ ਦੇਖੋ, ਪਹਿਲਾਂ ਦੀ ਗੱਲ ਤਾਂ ਚਲੋ ਛੱਡ ਦਿਓ, ਪਹਿਲਾਂ ਮੁਗਲ ਰਾਜ ਰਿਹਾ, ਅੰਗਰੇਜ਼ ਰਾਜ ਰਿਹਾ, ਉਹ ਅਲੱਗ ਗੱਲ ਹੈ। ਪਰ ਜਦੋਂ ਦਾ ਡੈਮੋਕ੍ਰੈਟਿਕ ਚੀਜ਼ਾਂ ਨਾਲ ਚੀਜ਼ਾਂ ਹੋਣ ਲੱਗੀਆਂ ਨੇ, 70 ਸਾਲਾਂ ਦਾ ਦੇਸ਼ ਤੁਸੀਂ ਕਹਿੰਦੇ ਹੋ ਵੀ ਆਜ਼ਾਦ ਹੋਇਆ, ਉਦੋਂ ਤੋਂ ਇਹ ਚੀਜ਼ਾਂ ਪਹਿਲਾਂ ਤੋਂ ਹੀ ਹੋਣੀਆਂ ਚਾਹੀਦੀਆਂ ਸੀ। ਇਸ ਤਾਂ ਸਾਡੇ ਕਹਿਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਸਾਨੂੰ। ਪਰ ਸਾਨੂੰ ਹੁਣ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪ੍ਰਚਾਰ ਪ੍ਰਸਾਰ ਵੱਲ ਲੈ ਕੇ ਜਾਣ ਦੀ ਜ਼ਰੂਰਤ ਹੈ, ਚਾਹੇ ਉਹ ਆਪਣੇ ਹਿੰਦੂ ਧਰਮ ਦੇ ਬੱਚੇ ਆ, ਚਾਹੇ ਉਹ ਸਾਡੇ ਸਿੱਖ ਧਰਮ ਦੇ ਬੱਚੇ ਆ, ਕਿਸੇ ਵੀ ਧਰਮ ਦੇ ਬੱਚੇ, ਉਹਨਾਂ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ। ਕਿਉਂਕਿ ਜਦੋਂ ਉਹਨਾਂ ਨੂੰ ਇਤਿਹਾਸ ਪਤਾ ਹੋਊਗਾ ਨਾ, ਉਹ ਸਹੀ ਚੀਜ਼ ਵਾਸਤੇ ਕੰਮ ਕਰਨਗੇ। ਫਿਰ ਉਹ ਇਹ ਨਹੀਂ ਦੇਖਣਗੇ ਵੀ ਇਹ ਹਿੰਦੂ ਧਰਮ ਦਾ ਕੰਮ ਹੈ, ਮੈਂ ਸਿੱਖ ਨਾ ਜਾਵਾਂ, ਮੈਂ ਹਿੰਦੂ ਧਰਮਾਂ ਤੇ ਮੈਂ ਸਿੱਖ ਕੰਮਾਂ ਵਾਸਤੇ ਨਾ ਜਾਵਾਂ। ਜਦੋਂ ਉਹਨਾਂ ਨੂੰ ਇਤਿਹਾਸ ਦੀ ਰਿਐਲਿਟੀ ਪਤਾ ਹੋਊਗੀ, ਸੱਚ ਪਤਾ ਹੋਊਗਾ, ਤਾਂ ਉਹ ਇੱਕ ਦੂਜੇ ਵਾਸਤੇ ਵੀ ਖੜਨਗੇ, ਇੱਕ ਦੂਜੇ ਵਾਸਤੇ ਵੀ ਜਾਣਗੇ। ਤੇ ਇਹ ਜਿਹੜੀ ਮੰਗ ਹੈ, ਤੁਸੀਂ ਦੇਖ ਲਿਓ, ਵੱਧ ਤੋਂ ਵੱਧ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਹਿੰਦੂ ਧਰਮ ਦੇ ਲੋਕ ਵੀ ਇਹ ਜਿਹੜੀ ਹੈਸ਼ਟੈਗ ਕਰਕੇ ਪੋਸਟਾਂ ਪਾਉਣਗੇ, ਭਗਵੰਤ ਮਾਨ ਸਾਹਿਬ, PM ਸਾਹਿਬ, ਮੋਦੀ ਸਾਹਿਬ, ਉਹਨਾਂ ਤੱਕ ਟਵੀਟ ਕਰਨਗੇ, ਪੋਸਟਾਂ ਪਾਉਣਗੇ, ਹੈਸ਼ਟੈਗ ਕਰਨਗੇ ਵੀ ਇਹ ਜਿਹੜੀ ਮੰਗ ਹੈ ਜਾਇਜ਼ ਹੈ, ਸੱਚ ਹੋਣੀ ਚਾਹੀਦੀ ਹੈ।
ਤੁਸੀਂ ਠੇਕੇ ਬੰਦ ਕਰਾਉਣ ਦੀ ਗੱਲ ਕਰਦੇ ਹੋ, ਬਿਲਕੁਲ ਬੰਦ ਹੋਣੇ ਚਾਹੀਦੇ, ਪਰ ਕੁਝ ਲੋਕ ਇਹਨਾਂ ਦਿਨਾਂ ਵਿੱਚ ਸ਼ਰਾਬ ਦਾ ਸੇਵਨ ਕਰਦੇ ਵੀ ਉਹਨਾਂ ਨੂੰ ਵੀ ਮਾੜੀ ਮੋਟੀ ਸੋਝੀ ਚਾਹੀਦੀ ਵੀ ਯਾਰ ਆਪਾਂ ਕੋਈ 10 ਕੁ ਦਿਨ ਵਾਸਤੇ ਆਪਾਂ ਛੱਡ, ਜਿਵੇਂ ਹਿੰਦੂ ਧਰਮ ਦੇ ਵਿੱਚ ਨਵਰਾਤਰੇ ਹੁੰਦੇ ਨੇ, ਨਵਰਾਤਰਿਆਂ ਦੇ ਵਿੱਚ ਲੋਕ ਜਿਹੜਾ ਮਾਸ ਮੱਛੀ ਵਗੈਰਾ ਖਾਣਾ ਬੰਦ ਕਰਦੇ, ਆਪਣੇ ਲੋਕਾਂ ਨੂੰ ਵੀ ਸਮਝ ਚਾਹੀਦੀ ਵੀ ਇਹ ਛੱਡਦੇ ਨੂੰ 10 ਦਿਨਾਂ ਵਾਸਤੇ।
ਬਿਲਕੁਲ। ਦੇਖੋ, ਹਰ ਧਰਮ ਦੇ ਵਿੱਚ ਨਾ ਕੁਝ ਨਾ ਕੁਝ ਅਜਿਹੇ ਬੰਦੇ ਹੁੰਦੇ ਹੀ ਨੇ। ਮੰਨ ਲਓ ਵੀ ਨਰਾਤਿਆਂ ਵਿੱਚ ਵੀ ਅਸੀਂ ਦੇਖਿਆ ਕੋਈ ਹਿੰਦੂ ਧਰਮ ਦੇ 2-4 ਯਾਰ ਦੋਸਤ ਸਾਡੇ ਵੀ ਜਿਹੜਾ ਸੇਵਨ ਕਰ ਲੈਂਦੇ ਹੋਣਗੇ, ਪਰ ਬਹੁਤ ਤਾਦਾਦ ਦੇ ਵਿੱਚ ਇਦਾਂ ਦੇ 90% 99% ਨਹੀਂ ਕਰਦੇ। ਸੋ ਇੱਧਰ ਵੀ ਇਦਾਂ ਹੀ ਹੈ, ਪਰ ਜਿਹੜੇ ਕਰਦੇ ਨੇ, ਚਾਹੇ ਉਹ ਨਰਾਤਿਆਂ ਵਾਲੇ ਪਾਸੇ ਤੁਸੀਂ ਚੱਲ ਜਾਓ, ਚਾਹੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਪਾਸੇ ਆ ਜਾਓ, ਮੈਂ ਕਹੂੰਗਾ ਵੀ ਜਿਹੜੇ ਕਰਦੇ ਨੇ ਉਹਨਾਂ ਨੂੰ ਖੁਦ ਸੋਝੀ ਆਉਣੀ ਚਾਹੀਦੀ ਹੈ। ਬਾਕੀ ਗੁਰੂ ਸਾਹਿਬ ਮੱਤ ਬਖਸ਼ਣ, ਅਸੀਂ ਕੌਣ ਹੁੰਨੇ ਆ ਇਹ ਗੱਲ ਕਹਿਣ ਵਾਲੇ। ਪਰ ਤੁਸੀਂ ਖਾਂਦੇ ਹੋ ਚਲੋ ਅਲੱਗ ਗੱਲ ਹੈ, ਪੀਂਦੇ ਹੋ ਅਲੱਗ ਗੱਲ ਹੈ, ਘੱਟੋ ਘੱਟ ਇੱਕ ਜਿਹੜੀ ਸਾਡੀ ਸ਼ਰਧਾ ਹੁੰਦੀ ਹੈ ਨਾ, ਮਨ ਦੇ ਵਿੱਚੋਂ ਭਾਵਨਾ ਆਉਂਦੀ ਹੈ ਵੀ ਘੱਟੋ ਘੱਟ ਅਸੀਂ ਇਸ ਦਿਨ ਹੀ ਛੱਡ ਦਈਏ, ਇਸ ਦਿਨ ਛੱਡ ਕੇ ਤੇ ਅਸੀਂ ਫਿਰ ਸਾਨੂੰ ਮੰਗ ਕਰਨ ਦੀ ਲੋੜ ਹੀ ਨਾ ਪਵੇ। ਜਾਂ ਤੁਸੀਂ ਛੱਡ ਹੀ ਦੋ, ਫਿਰ ਆਪਣੇ ਆਪ ਮੱਲੋ ਮੱਲੀ ਬੰਦ ਕਰ ਦੇਣਗੇ ਵੀ ਸਾਡੀ ਸੇਲ ਹੀ ਹੈ ਨਹੀਂ।
ਬਿਲਕੁਲ
ਮਤਲਬ ਉਸ ਪਾਸੇ ਵੀ ਅਸੀਂ ਤੁਰ ਸਕਦੇ ਹਾਂ ਵੀ ਅਸੀਂ ਆਪਣੇ ਬੰਦਿਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਬੰਦ ਕਰੋ, ਹਾਂ ਵੀ ਖਾਣਾ ਪੀਣਾ ਬੰਦ ਕਰੋ ਉਹਨਾਂ ਦਿਨਾਂ ਦੇ ਵਿੱਚ, ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਫਤਿਹਗੜ੍ਹ ਸਾਹਿਬ ਲੈ ਕੇ ਜਾਈਏ, ਚਮਕੌਰ ਸਾਹਿਬ ਲੈ ਕੇ ਜਾਈਏ, ਇਤਿਹਾਸ ਪੜ੍ਹਾਈਏ, ਫਿਲਮਾਂ ਦਿਖਾਈਏ, ਘਰਾਂ ਦੇ ਵਿੱਚ ਸਮਾਗਮ ਕਰੀਏ, ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰੀਏ, ਸਿੱਖ ਇਤਿਹਾਸ ਪੜ੍ਹਾਈਏ ਤੇ ਬੱਚਿਆਂ ਨੂੰ ਕੁਝ ਨਾ ਕੁਝ ਆਪਾਂ ਜਿਵੇਂ ਕਹਿੰਦੇ ਆ ਨਾ ਵੀ ਕੁਝ ਪ੍ਰਾਈਜ਼ ਰੱਖ ਦਈਏ, ਸਵਾਲ ਜਵਾਬ ਜੇ ਪ੍ਰਾਈਜ਼ ਰੱਖ ਦਈਏ, ਜਿਹੜੇ ਬੱਚੇ ਹਾਂ ਉਤਸ਼ਾਹ ਮਿਲੂਗਾ ਤੇ ਬੱਚੇ ਉਸ ਚੀਜ਼ ਨਾਲ ਜੁੜਨ ਦੀ ਕੋਸ਼ਿਸ਼ ਕਰਨਗੇ।
ਬੰਦ ਕਰੋ, ਬਿਲਕੁਲ ਆਪਣਾ ਸਾਡੇ ਉਤਸ਼ਾਹ ਵਧੂਗਾ। ਬਿਲਕੁਲ।
ਸਾਨੂੰ ਵੀ ਇਹ ਚੀਜ਼ਾਂ ਕਰਨ ਦੀ ਲੋੜ ਹੈ। ਤੁਹਾਡੇ ਸਵਾਲ ਬਿਲਕੁਲ ਵਾਜਿਬ ਹੈ ਵੀ ਸਾਡੇ ਵਿੱਚ ਵੀ ਕਮੀਆਂ ਨੇ, ਅਸੀਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਇਤਿਹਾਸ ਜਿਹੜਾ ਜਾਂ ਫਿਰ ਪ੍ਰਸਾਰ ਹੈ ਉਧਰ ਨਹੀਂ ਲੈ ਕੇ ਜਾ ਸਕੇ।
ਕੀ ਲੱਗਦਾ ਨਹੀਂ ਤਰਨਜੋਤ ਜੀ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਬਿਆਨ ਦਿੱਤਾ, ਯੂ ਟਰਨ ਮਾਰਿਆ ਗਿਆ ਵੀ ਇਸ ਦਿਨ ਮਾਤਮੀ ਬਿਗਲ ਵਜਾਏ ਜਾਣਗੇ, ਵਿਰੋਧ ਹੋਇਆ, ਸੰਗਤ ਜਾਗੀ ਤੇ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਐਲਾਨ ਵਾਪਸ ਲੈਣਾ ਪੈ ਗਿਆ। ਇਹ ਜ਼ਰੂਰੀ ਨਹੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਵੇ ਵੀ ਇੰਨੇ ਦਿਨਾਂ ਤੋਂ ਇੰਨੇ ਦਿਨਾਂ ਤੱਕ ਸ਼ਰਾਬ ਦੇ ਠੇਕੇ ਬੰਦ ਹੋਣਗੇ। ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਝੁਕੂਗੀ ਤੇ ਇਹ ਬੰਦ ਕਰ ਦੇ, ਵੀ ਜਥੇਦਾਰ ਸਾਹਿਬ ਨੂੰ ਵੀ ਲੱਗਦਾ ਵੀ ਇਹ ਹੁਣ ਐਲਾਨ ਕਰ ਦੇਣਾ ਚਾਹੀਦਾ ਉੱਥੋਂ ਹੁਕਮਨਾਮਾ?
ਬਹੁਤ ਵਧੀਆ, ਬਹੁਤ ਵਧੀਆ। ਜ਼ਿਆਦਾ ਮੈਂ ਕਹੂੰਗਾ ਤੁਸੀਂ ਸਵਾਲ ਪੁੱਛਿਆ, ਜੇ ਉੱਥੋਂ ਹੁਕਮ ਹੋ ਜੇ ਫਿਰ ਕਿਸੇ ਦੀ ਕੀ ਮਜਾਲ ਹੈ ਵੀ ਬੰਦਾ ਖੋਲ ਹੀ ਜਾਵੇ।
ਖੋਲ ਜਾਵੇ,
ਸਰਕਾਰ ਵੀ ਕਿੱਥੋਂ ਭਾਜੀ ਉਹ ਉਸ ਚੀਜ਼ ਦਾ ਵਿਰੋਧ ਕਰ ਲੂਗੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਜੂ, ਕਿਉਂਕਿ ਅਸੀਂ ਐਡੇ ਵੱਡੇ ਪੱਧਰ ਤੇ ਮਨਾਉਂਦੇ ਆ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹ ਬਣਾਈ ਤਖਤ ਇਸ ਵਾਸਤੇ ਆ ਵੀ ਇੱਥੋਂ ਹੁਕਮ ਜਾਰੀ ਹੋਇਆ ਕਰਨਗੇ। ਪਰ ਉਹਦੇ ਤੇ ਕੁਝ ਲੋਕ ਇਹ ਵੀ ਤਾਂ ਕਹਿ ਸਕਦੇ ਆ ਵੀ ਉਹਨਾਂ ਦਾ ਸਥਾਨ ਆ, ਉਹਨਾਂ ਦਾ ਹੁਕਮ ਜਾਰੀ ਹੋਇਆ, ਉਹ ਠੇਕੇ ਬੰਦ ਕਰ ਲੈਣ। ਉਹਦੇ ਨਾਲ ਕੀ ਹੈ ਵੀ ਸਰਕਾਰ ਨੂੰ ਹੱਥ ਜ਼ਰੂਰ ਵਧਾਉਣਾ ਚਾਹੀਦਾ। ਨਾਲ ਮੈਂ ਇਹ ਕਹਿ ਰਿਹਾ ਹੁਕਮ ਉੱਥੋਂ ਵੀ ਹੋਵੇ ਬਿਲਕੁਲ ਵਾਜਿਬ ਗੱਲ ਹੈ, ਨਾਲ ਇਹਨਾਂ ਨੂੰ ਹੱਥ ਵਧਾ ਕੇ ਉਹ ਚੀਜ਼ ਕੰਪਲੀਟਲੀ ਜਿਹੜੀ ਹੈ ਪੰਜਾਬ 'ਚ ਤਾਂ ਕਲੋਜ਼ ਕਰਨੀ ਚਾਹੀਦੀ ਹੈ, ਬਾਹਰਲੇ ਸਟੇਟਾਂ 'ਚ ਤਾਂ ਫਿਰ ਅਸੀਂ ਪ੍ਰਚਾਰ ਕਰਕੇ ਉਹ ਉੱਥੇ ਵੀ ਹਾਂ ਅਸੀਂ ਪੰਜਾਬ ਦੇ ਵਿੱਚ ਹਾਂ ਬਿਲਕੁਲ ਕਲੋਜ਼ ਕਰ ਲਾਂਗੇ।
ਬਾਅਦ ਦੀ ਗੱਲ ਆ, ਪਹਿਲਾਂ ਆਪਣੇ ਘਰੋਂ ਸ਼ੁਰੂ ਕਰੀਏ।
ਜਿੱਥੇ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਬਿਗਲ ਵਜਾਉਣ ਵਾਲੀ ਗੱਲ ਯੂਟਰਨ ਮਾਰਿਆ, ਮੈਂ ਕਹੂੰਗਾ ਭਗਵੰਤ ਮਾਨ ਸਾਹਿਬ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਕਿ ਉਹਨਾਂ ਨੇ ਇਹ ਫੈਸਲਾ ਵਾਪਸ ਲੈ ਲਿਆ। ਪਰ ਪਰ ਫੈਸਲਾ ਲੈਣ ਨੂੰ ਤੁਹਾਨੂੰ ਕਿਹਾ ਕਿਹਨੇ ਸੀ?
ਭਾਵਨਾਵਾਂ ਦੀ ਕਦਰ ਕੀਤੀ ਹੈ। ਕਿਹਨੇ ਕਿਹਾ ਸੀਗਾ?
ਕੀ ਤੁਸੀਂ ਦੱਸ ਸਕਦੇ ਹੋ ਕਿਹੜੇ ਸਲਾਹਕਾਰ ਨੇ ਕਿਹਾ ਸੀ? ਮਤਲਬ ਜੇ ਤਾਂ ਉਸ ਸਲਾਹਕਾਰ ਦੇ ਕਹਿਣ ਤੇ ਤੁਸੀਂ ਵਾਪਸ ਲਿਆ ਜਿਹੜੇ ਸਲਾਹਕਾਰ ਨੇ ਤੁਹਾਨੂੰ ਲੈਣ ਲਈ ਕਿਹਾ ਸੀ, ਫਿਰ ਤਾਂ ਸਲਾਹਕਾਰ ਬਦਲਣ ਦੀ ਲੋੜ ਹੈ, ਆਪਾਂ ਇਹੀ ਕਹਿ ਸਕਦੇ ਹਾਂ ਨਾ। ਤੇ ਜੇ ਤੁਸੀਂ ਆਪਣੇ ਮਨ ਨਾਲ ਸੰਗਤ ਦੀ ਭਾਵਨਾ ਦੇਖਦੇ ਹੋਏ ਫੈਸਲਾ ਲਿਆ, ਜਿਵੇਂ ਤੁਸੀਂ ਟਵੀਟ ਕੀਤਾ ਸੀ, ਤਾਂ ਫਿਰ ਇਹਦਾ ਮਤਲਬ ਤੁਸੀਂ ਆਪ ਫੈਸਲੇ ਲੈ ਸਕਦੇ ਹੋ, ਤਾਂ ਆਪਾਂ ਫਿਰ ਸਲਾਹਕਾਰ ਤੋਂ ਕੀ ਲੈਣਾ? ਮਤਲਬ ਵਧੀਆ ਫੈਸਲੇ ਲੈ ਸਕਦੇ ਹੋ, ਕਹਿਣ ਦਾ ਮਤਲਬ ਜੇ ਤੁਸੀਂ ਇਹ ਫੈਸਲਾ ਵਾਪਸ ਲਿਆ ਸੰਗਤ ਦੀ ਭਾਵਨਾ ਨੂੰ ਦੇਖਦੇ ਹੋਏ, ਕਿਉਂਕਿ ਵਿਰਾਗ ਦੇ ਵਿੱਚ ਤੇ ਉਦਾਸੀ ਦੇ ਵਿੱਚ ਤੇ ਮਾਤਮ ਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ। ਜਦੋਂ ਅਸੀਂ ਇਤਿਹਾਸ ਸੁਣਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਦਾ, ਸਾਹਿਬਜ਼ਾਦਾ ਦਾ, ਫਿਰ ਮਨ ਦੇ ਵਿੱਚ ਇੱਕ ਵਿਰਾਗ ਭਰਦਾ, ਤੇ ਵਿਰਾਗ ਭਰ ਕੇ ਅਸੀਂ ਕੀ ਕਹਿੰਦੇ ਹਾਂ? ਜੈਕਾਰਾ ਗਜਾਵੇ ਨਿਹਾਲ ਹੋ ਜਾਵੇ, ਸਾਹਿਬਜ਼ਾਦਿਆਂ ਦੇ ਮਨਾਂ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਇਹ ਵਿਰਾਗ ਹੈ। ਫਿਰ ਜਦੋਂ ਅਸੀਂ ਉਦਾਸੀ ਵੱਲ ਜਾਂਦੇ ਹਾਂ, ਮਾਤਮ ਵੱਲ ਜਾਂਦੇ ਹਾਂ, ਫਿਰ ਸਾਨੂੰ ਇਹ ਦੇਖਣ ਦੀ ਲੋੜ ਆ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਸਰਬੰਸਦਾਨੀ ਨੇ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਆਪਦੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਦੇਖਿਆ ਤਾਂ ਪੰਜ ਪੰਜ ਜੈਕਾਰੇ ਛੱਡੇ ਆ, ਪੰਜ ਪੰਜ ਜੈਕਾਰੇ।
ਬਿਲਕੁਲ, ਤਾਂ ਜੈਕਾਰੇ ਛੱਡਣੇ ਆ, ਮਾਤਮ ਨਹੀਂ ਮਨਾਉਣਾ ਹੈਗਾ। ਮਾਤਮ ਦਾ ਸਿੱਖ ਕੌਮ ਦੇ ਨਾਲ ਕੋਈ ਤਾਲੁਕਾਤ ਨਹੀਂ ਹੈਗਾ, ਇਹ ਕਹਿਣਾ ਸਹੀ ਹੋਏਗਾ ਜੀ ਇਹ? ਬਿਲਕੁਲ
ਹਾਂ ਬਿਲਕੁਲ, ਮਤਲਬ ਮੈਂ ਗੱਲ ਉਹ ਕਰ ਰਿਹਾ, ਵਿਰਾਗ ਤੇ ਉਦਾਸੀ ਮਾਤਮ ਜਿਹੜੀ ਚੀਜ਼ ਹੈ ਉਹਦੇ ਵਿੱਚ ਬਹੁਤ ਵੱਡਾ ਫਰਕ ਹੈ। ਕਈ ਲੋਕ ਮਾਤਮ ਨੂੰ ਵਿਰਾਗ ਨਾਲ ਵੀ ਜੋੜ ਦਿੰਦੇ ਆ ਵੀ ਤੁਸੀਂ ਬੈਠੇ ਰੋ ਰਹੇ ਹੋ, ਰੋ ਕੇ ਨਹੀਂ ਮਨਾਉਣਾ ਚਾਹੀਦਾ। ਬੰਦਾ ਕਈ ਵਾਰੀ ਰੋਂਦਾ ਨਹੀਂ, ਤੁਸੀਂ ਜਦੋਂ ਇਤਿਹਾਸ ਸੁਣਦੇ ਹੋ ਤੁਹਾਡੇ ਮਨ 'ਚ ਵਿਰਾਗ ਆਉਂਦਾ, ਤੇ ਉਹ ਵਿਰਾਗ ਹੀ ਐਸੀ ਚੀਜ਼ ਹੈ ਜਿਹੜੀ ਅੰਦਰੋਂ ਲੂ ਕੰਡੇ ਖੜੀ ਕਰਦੀ ਹੈ ਤੇ ਬਾਅਦ ਵਿੱਚ ਤੁਸੀਂ ਜੈਕਾਰਾ ਲਾਉਂਦੇ ਹੋ। ਵਿਰਾਗ ਤੇ ਉਦਾਸੀ 'ਚ ਫਰਕ ਹੈ।
ਜੀ, ਹੁਣ ਤੁਸੀਂ ਐਮਬੀਡੀ ਮਾਲ ਤੋਂ ਤੁਰੇ ਹੋ, ਕਿੱਧਰ ਨੂੰ ਜਾਓਗੇ ਤੇ ਵਾਪਸੀ ਕਿੱਥੇ ਤੁਹਾਡੀ?
ਉਦਾਸੀ। ਜੀ, ਮੈਂ ਜਗਰਾਉਂ ਪੁਲ ਤੱਕ ਜਾਊਂਗਾ ਪੈਦਲ ਇਸੇ ਤਰੀਕੇ ਨਾਲ, ਉੱਥੋਂ ਦੀ ਫਿਰ ਵਾਪਸੀ ਮੈਂ ਜਿਹੜਾ ਵੈਸਟਰਨ ਮਾਲ ਸਮਾਪਤੀ ਕਰੂੰਗਾ ਇਸ ਕਾਰਜ ਦੀ ਅੱਜ।
ਜੀ ਧੰਨਵਾਦ। ਤਾਂ ਬਹੁਤ ਸੋਹਣਾ ਉਪਰਾਲਾ ਤਰਨਜੋਤ ਸਿੰਘ ਹੋਰਾਂ ਵੱਲੋਂ ਕੀਤਾ ਗਿਆ। ਤਾਂ ਮੈਂ ਤੁਹਾਨੂੰ ਦੁਬਾਰਾ ਦਿਖਾਊਂਗਾ ਇੱਕ ਸਵਾਲ ਅਤੇ ਰੋਸ, ਜੇਕਰ 2 ਅਕਤੂਬਰ, 15 ਅਗਸਤ, 26 ਜਨਵਰੀ ਨੂੰ ਠੇਕੇ ਬੰਦ ਹੋ ਸਕਦੇ ਨੇ, ਫਿਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਠੇਕੇ ਬੰਦ ਕਿਉਂ ਨਹੀਂ ਹੋ ਸਕਦੇ? ਵੱਡਾ ਸਵਾਲ ਹੈ। ਤਾਂ ਜਿਵੇਂ ਮੈਂ ਗੱਲ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਤੇ ਸਰਕਾਰ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅੱਗੇ ਉਹ ਆਪਣਾ ਕੋਈ ਹੁਕਮ ਜਾਰੀ ਕਰੇਗੀ। ਜਿਸ ਤਰੀਕੇ ਨਾਲ ਸੰਗਤਾਂ ਦੇ ਰੋਹ ਅੱਗੇ ਮੁੱਖ ਮੰਤਰੀ ਸਾਹਿਬ ਨੇ ਭਾਵਨਾਵਾਂ ਦੀ ਕਦਰ ਕੀਤੀ ਹੈ, ਅਸੀਂ ਇਹ 'ਤੇ ਕੋਈ ਟਿੱਕਾ ਟਿੱਪਣੀ ਨਹੀਂ ਕਰਾਂਗੇ। ਬਿਲਕੁਲ ਮੁੱਖ ਮੰਤਰੀ ਸਾਹਿਬ ਨੇ, ਹਰ ਬੰਦੇ ਤੋਂ ਗਲਤੀ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਨੇ ਆਪਣੀ ਗਲਤੀ ਸੁਧਾਰੀ ਹੈ, ਤਾਂ ਉਸ ਵਾਸਤੇ ਮੁੱਖ ਮੰਤਰੀ ਸਾਹਿਬ ਵਧਾਈ ਦੇ ਪਾਤਰ ਵੀ ਨੇ, ਉਹਨਾਂ ਨੂੰ ਧੰਨਵਾਦ ਵੀ ਕਰਾਂਗੇ ਅਸੀਂ। ਤਾਂ ਜਿਵੇਂ ਤਰਨਜੋਤ ਆਪਣੀ ਇੱਕ ਮੰਗ ਲੈ ਕੇ ਨਿਕਲੇ ਨੇ, ਤਾਂ ਘੱਟੋ ਘੱਟ ਪੰਜਾਬ ਦੇ ਵਿੱਚ ਸਾਨੂੰ ਇਹ ਮੰਗ ਜਿਹੜੀ ਉਹ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਹਿਬਜ਼ਾਦਿਆਂ ਨੇ ਸਿਰਫ ਪੰਜਾਬ ਲਈ ਨਹੀਂ, ਜਿਵੇਂ ਤਰਨਜੋਤ ਨੇ ਗੱਲ ਕੀਤੀ ਹੈ, ਸਮੁੱਚੇ ਦੇਸ਼ ਵਾਸਤੇ, ਸਮੁੱਚੀ ਕੌਮ ਵਾਸਤੇ, ਸਨਾਤਨ ਧਰਮ ਵਾਸਤੇ ਜਿਹੜੀ ਆਪਣੇ ਪ੍ਰਾਣਾਂ ਦੀ ਬਲੀਦਾਨ ਦਿੱਤਾ ਸੀ। ਜਿਸ ਸਮੇਂ ਉਸ ਸਮੇਂ ਮੁਗਲਾਂ ਨੇ ਆਪਣੀ ਜਿਹੜੀ ਹੈ ਆਤੰਕ ਮਚਾਇਆ ਹੋਇਆ ਸੀ, ਉਸ ਆਤੰਕ ਨੂੰ ਜਿਹੜੀ ਠੱਲ ਹੈ ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਪਾਇਆ। ਇਸ ਗੱਲ ਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ। ਤਾਂ ਤਰਨਜੋਤ ਆਪਣੀ ਇੱਕ ਮੰਗ ਲੈ ਕੇ ਨਿਕਲੇ ਨੇ, ਇੱਕ ਛੋਟੀ ਜਿਹੀ ਅਰਦਾਸ ਕੀਤੀ ਹੈ ਤੇ ਅਰਦਾਸ ਅੱਗੇ ਇੱਕ ਹੁਕਮ, ਹੁਣੇ ਹੁਣੇ ਸਾਨੂੰ ਖਬਰ ਪਤਾ ਚੱਲੀ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ 3 ਦਿਨ ਠੇਕੇ ਬੰਦ ਰਹਿਣਗੇ, ਪਰ ਖੁਸ਼ੀ ਉਸ ਦਿਨ ਹੋਏਗੀ ਜਿਸ ਦਿਨ ਸਮੁੱਚੇ ਪੰਜਾਬ ਵਿੱਚ, ਸਮੁੱਚੇ ਭਾਰਤ ਦੇ ਵਿੱਚ 3 ਦਿਨ ਠੇਕੇ ਬੰਦ ਰਹਿਣਗੇ ਤੇ ਅਸੀਂ ਸ਼ਹੀਦਾਂ ਨੂੰ ਆਪਣਿਆਂ ਨੂੰ ਨਮਨ ਕਰ ਸਕਾਂਗੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ ਰਾਜਧਾਨੀ ਟੀਵੀ। ਸਤਿ ਸ਼੍ਰੀ ਅਕਾਲ।